ਤਿੰਨ ਜਿਹੜੇ ਅਹਿਮ ਇਸ਼ੂ ਵਿਚਾਰਨੇ ਆ, ਜਿਨ੍ਹਾਂ ਦੇ ਬਾਰੇ ਸਟੇਟਮੈਂਟਸ ਪਾਸ ਕਰਨੀਆਂ ਨੇ ਜਾਂ ਜਿਹਦੇ ਬਾਰੇ ਅਗਲੇ ਪ੍ਰੋਗਰਾਮ ਦੇਣੇ ਨੇ, ਉਹ ਇਸ ਤਰਤੀਬ ਨੇ। ਪਹਿਲਾ, ਜੀ ਸੈਵਨ ਮੀਟਿੰਗ ਦੇ ਦੌਰਾਨ ਭਾਰਤੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕੈਨੇਡਾ ਦੌਰਾ, ਜਿਸ ਤਰੀਕੇ ਦੇ ਨਾਲ ਜਿਹੜੇ ਇਸ਼ੂਜ਼ ਉੱਥੇ ਵਿਚਾਰੇ ਗਏ, ਖਾਸ ਤੌਰ 'ਤੇ ਭਾਈ ਹਰਦੀਪ ਸਿੰਘ ਨਿੱਝਰ ਔਰ ਬਾਕੀ ਜਿਹੜੇ ਇਸ਼ੂਜ਼ ਨੇ ਉਹਦੇ ਬਾਰੇ ਪ੍ਰਤੀਕਰਮ। ਦੂਸਰਾ, ਭਾਈ ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਦੇ ਸਬੰਧ ਦੇ ਵਿੱਚ ਔਰ dal khalsa ਦੇ ਬਾਨੀ ਆਗੂ ਤੇ ਸਰਪ੍ਰਸਤ ਰਹੇ ਭਾਈ ਗਜਿੰਦਰ ਸਿੰਘ ਹੋਣਾਂ ਦੀ ਐਨੀਵਰਸਰੀ ਦੇ ਸਬੰਧ ਦੇ ਵਿੱਚ ਆਉਣ ਵਾਲੇ ਪ੍ਰੋਗਰਾਮ। ਔਰ ਤੀਸਰਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਬੇ ਸਮੇਂ ਤੋਂ ਲਮਕਾਏ ਜਾ ਰਹੇ ਇੱਕ ਇਸ਼ੂ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਦੇ ਬਾਰੇ, ਜਿਸ ਤਰੀਕੇ ਦੇ ਨਾਲ ਵਿਵਾਦਤ ਤਰੀਕੇ ਦੇ ਨਾਲ ਇੱਕ ਜਥੇਦਾਰ ਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਨਿਯੁਕਤੀ ਕਰਕੇ ਉਹਨਾਂ ਨੂੰ ਵਿਵਾਦਾਂ ਦੇ ਘੇਰੇ ਦੇ ਵਿੱਚ ਪੂਰੀ ਤਰ੍ਹਾਂ ਇਸ ਟਾਈਮ ਘੇਰ ਕੇ ਰੱਖਿਆ ਹੋਇਆ ਔਰ ਉਹ ਮਸਲਾ ਕਿਸੇ ਵੀ ਤਨ ਪੱਤਨ ਨਹੀਂ ਲੱਗ ਰਿਹਾ, ਉਹਦੇ ਬਾਰੇ ਗੱਲਬਾਤ ਕਰਨ ਦੇ ਲਈ ਤੁਸੀਂ ਇੱਥੇ ਸਾਰੇ ਪਹੁੰਚੇ ਹੋ। ਅਸੀਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਜਥੇਦਾਰ ਸਾਹਿਬਾਨਾਂ ਦਾ ਇਸ਼ੂ ਆ, ਇਹ ਛੇ ਜੂਨ ਦੇ ਲਾਗੇ ਇੱਕ ਵਾਰੀ ਫਲੇਅਰ ਅਪ ਹੋਇਆ। ਹਾਲਾਂਕਿ ਇਹ ਜਿਹੜੀ ਅੱਗ ਸੀਗੀ ਇਹ ਪਹਿਲਾਂ ਹੀ ਸੁਲਗਣੀ ਸ਼ੁਰੂ ਹੋ ਗਈ ਸੀ ਜਦੋਂ ਭਾਈ ਕੁਲਦੀਪ ਸਿੰਘ ਗੜਗੱਜ ਦੀ ਇੱਕ ਵਿਵਾਦਤ ਤਰੀਕੇ ਦੇ ਨਾਲ, ਗੈਰ ਸਿਧਾਂਤਕ ਤਰੀਕੇ ਦੇ ਨਾਲ ਨਿਯੁਕਤੀ ਕੀਤੀ ਗਈ। ਉਸ ਦਿਨ ਤੋਂ ਹੀ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ, ਔਰ ਇੰਝ ਮਹਿਸੂਸ ਹੁੰਦਾ ਸ਼ਾਇਦ ਉਹਦੇ ਵਿੱਚੋਂ ਵੀ ਇੱਕ ਸੈਕਸ਼ਨ ਨੇ ਉਹਨਾਂ ਨੂੰ ਜਥੇਦਾਰ ਮਿੱਥਿਆ ਆ, ਬਾਕੀ ਪੂਰੇ ਪੰਥ ਨੇ ਉਹਨਾਂ ਨੂੰ ਪਹਿਲੇ ਦਿਨ ਤੋਂ ਹੀ ਜਥੇਦਾਰ ਸਵੀਕਾਰ ਨਹੀਂ ਸੀ ਕੀਤਾ। ਔਰ ਐਸੇ ਹਾਲਾਤ ਬਣਦੇ ਗਏ, ਐਸੇ ਘਟਨਾਵਾਂ ਵਿੱਚ ਵਾਪਰਦੀਆਂ ਗਈਆਂ ਜਿੱਥੇ ਜਾ ਕੇ ਦੁਬਾਰਾ ਜਦੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਨੇ ਪੋਜੀਸ਼ਨ ਸੰਭਾਲੀ, ਕਿਉਂਕਿ ਵਿੱਚ ਉਹ ਅਸਤੀਫਾ ਦੇ ਗਏ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਤੇ ਜਦੋਂ ਦੁਬਾਰਾ ਫਿਰ ਪੋਜੀਸ਼ਨ 'ਤੇ ਆਏ ਨੇ ਤੇ ਕਿਉਂਕਿ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਕੁਲਦੀਪ ਸਿੰਘ ਗੜਗੱਜ ਉਹਨਾਂ ਦੀ ਨਿਯੁਕਤੀ ਹੋਈ ਸੀ ਔਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਉਹ ਵਿਵਾਦ ਸਾਰਾ ਸ਼ੁਰੂ ਹੋ ਗਿਆ ਸੀ ਜਥੇਦਾਰ ਸਾਹਿਬਾਨਾਂ ਵਾਲਾ। ਔਰ ਨਿਹੰਗ ਸਿੰਘ ਜਥੇਬੰਦੀਆਂ ਤੋਂ ਲੈ ਕੇ ਸਾਰੀਆਂ ਸਿੱਖ ਜਥੇਬੰਦੀਆਂ ਨੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਕੀਤੀ ਗਈ ਸੀ ਉਹਨੂੰ ਮੁੱਖ ਰੱਖ ਕੇ ਪਹਿਲੇ ਦਿਨੋਂ ਹੀ ਇਹ ਸਾਫ਼ ਕਰ ਦਿੱਤਾ ਸੀ ਕਿ ਇਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨ ਜਿਹੜੇ ਲਾਏ ਜਾ ਰਹੇ ਨੇ ਇਹ ਸਵੀਕਾਰ ਨਹੀਂ ਗੇ, ਔਰ ਜਿਸ ਤਰੀਕੇ ਦੇ ਨਾਲ ਪੁਰਾਣੇ ਲਾਏ ਜਾ ਰਹੇ ਨੇ ਉਹ ਵੀ ਠੀਕ ਨਹੀਂ। ਔਰ ਉਸ ਤੋਂ ਬਾਅਦ ਜਦੋਂ ਸਰਦਾਰ ਹਰਜਿੰਦਰ ਸਿੰਘ ਧਾਮੀ ਉਹਨਾਂ ਦੀ ਬਤੌਰ ਪ੍ਰਧਾਨ ਵਾਪਸੀ ਹੁੰਦੀ ਆ ਤੇ ਉਹਨਾਂ ਨੇ ਆ ਕੇ ਇੱਕ ਬੜਾ ਹੀ ਅਹਿਮ ਫੈਸਲਾ ਲਿਆ ਸੀ, ਇੱਕ ਅਹਿਮ ਐਲਾਨ ਕੀਤਾ ਸੀ ਕਿ ਬਹੁਤ ਜਲਦ ਵਿਧੀ ਵਿਧਾਨ ਦੇ ਤਹਿਤ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਹੋਏਗੀ। ਔਰ ਉਹਨਾਂ ਨੇ ਪੂਰੀ ਕੌਮ ਦੇ ਕੋਲੋਂ ਸੁਝਾਅ ਮੰਗੇ ਜਥੇਬੰਦੀਆਂ ਦੇ ਕੋਲੋਂ ਓਪਨ ਉਹਨਾਂ ਨੇ ਮੈਸੇਜ ਦਿੱਤਾ, ਸਾਰਿਆਂ ਨੂੰ ਸੁਝਾਅ ਮੰਗੇ ਉਹਨਾਂ ਨੇ ਕਿ ਕਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਨਿਯੁਕਤੀ ਤੇ ਸੇਵਾ ਮੁਕਤੀ ਦਾ ਵਿਧੀ ਵਿਧਾਨ ਕੀ ਹੋਣਾ ਚਾਹੀਦਾ ਆ, ਉਹਦੇ ਬਾਰੇ 'ਚ ਉਹਨਾਂ ਨੇ ਕੌਮ ਦੇ ਕੋਲੋਂ ਸੁਝਾਅ ਮੰਗੇ ਸੀ ਔਰ ਅਲੱਗ-ਅਲੱਗ ਸੈਕਸ਼ਨਸ ਨੇ ਆਪਣੇ ਸੁਝਾਅ ਦਿੱਤੇ ਵੀ, ਜਿਹਦੇ ਵਿੱਚ dal khalsa ਵੀ ਸ਼ਾਮਲ ਹੈ। ਅਸੀਂ ਵੀ ਆਪਣੇ ਤੌਰ ਦੇ ਉੱਤੇ ਜਿਹੜਾ ਇੱਕ ਤਕਰੀਬਨ ਵੀਹ ਸਾਲ ਪਹਿਲਾਂ ਵੀ ਇਹਦੇ ਉੱਤੇ ਕੰਮ ਕੀਤਾ ਗਿਆ ਸੀਗਾ, ਉੱਥੇ ਉਹ ਕਮੇਟੀ ਬਣੀ ਸੀ ਜਿਹਦੇ ਵਿੱਚ ਅਲੱਗ-ਅਲੱਗ ਜਥੇਬੰਦੀਆਂ ਸੀ ਜਿਨ੍ਹਾਂ ਨੇ ਕੰਮ ਕੀਤਾ ਸੀ ਕਿ ਕਿਵੇਂ ਜਥੇਦਾਰ ਸਾਹਿਬਾਨਾਂ ਦੀ, ਬਾਕੀਆਂ ਨੇ ਵੀ ਹੋ ਸਕਦਾ ਦਿੱਤੇ ਹੋਣ ਕਿਉਂਕਿ ਪਬਲਿਕ ਦੇ ਵਿੱਚ ਤੇ ਆਇਆ ਨਹੀਂ ਵੀ ਕਿੰਨੇ ਕਿੰਨੇ ਦਿੱਤੇ ਨੇ ਤੇ ਕੀ ਕੀ ਦਿੱਤਾ ਆ, ਸੋ ਉਹ ਗੱਲਾਂ ਉੱਥੇ ਰਹਿ ਗਈਆਂ। ਔਰ ਇਹ ਗੱਲ ਕਹੀ ਗਈ ਸੀ, ਦੋ ਵਾਰ ਡੈਡਲਾਈਨਸ ਵਧਾਈਆਂ ਗਈਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪਹਿਲਾਂ ਇਸ ਤਰੀਕ ਤੱਕ, ਉਸ ਤੋਂ ਬਾਅਦ ਵੀਹ ਮਈ ਤੱਕ ਦਾ ਸਮਾਂ ਵੀ ਜਿਹੜਾ ਆ ਉਹ ਵਧਾ ਦਿੱਤਾ ਗਿਆ ਸੀ ਵੀ ਉਦੋਂ ਤੱਕ ਅਸੀਂ ਅਜੇ ਆਪਣੇ ਜਿਹੜੇ ਸੁਝਾਅ ਆ ਕੌਮ ਦੇ ਵਿੱਚੋਂ ਉਹਦੀ ਉਡੀਕ ਕਰਾਂਗੇ। ਵੀਹ ਮਈ ਦਾ ਸਮਾਂ ਵੀ ਲੰਘ ਗਿਆ, ਛੇ ਜੂਨ ਸਿਰ 'ਤੇ ਆ ਗਈ ਸੀ, ਘੱਲੂਘਾਰਾ ਦਿਵਸ ਆ ਗਿਆ ਸੀ। ਇਹ ਮਸਲਾ ਸਮਾਂ ਰਹਿੰਦੇ ਹੱਲ ਨਹੀਂ ਕੀਤਾ ਗਿਆ। ਉਸ ਤੋਂ ਬਾਅਦ ਦਮਦਮੀ ਟਕਸਾਲ ਨੇ ਇੱਕ ਐਕਟਿਵ ਰੋਲ ਅਦਾ ਕੀਤਾ। ਕੋਈ ਸਹਿਮਤ ਨਹੀਂ ਸਹਿਮਤ ਅਸੀਂ ਉਹਦੇ 'ਤੇ ਮੈਂ ਅੱਜ ਕਮੈਂਟ ਨਹੀਂ ਕਰਨਾ, ਪਰ ਉਹਨਾਂ ਨੇ ਇੱਕ ਰੋਲ ਅਦਾ ਕੀਤਾ ਔਰ ਇਹ ਕਿਹਾ ਕਿ ਜਥੇਦਾਰ ਸਾਹਿਬਾਨ ਨੂੰ ਛੇ ਜੂਨ ਨੂੰ ਸੰਦੇਸ਼ ਨਹੀਂ ਦੇਣ ਦਿੱਤਾ ਜਾਏਗਾ। ਅਤੇ ਉਹ ਜਿਹੜਾ ਪ੍ਰੋਸੈਸ ਸਾਰਾ ਛੇ ਜੂਨ ਵਾਲਾ ਸਾਡੇ ਸਾਹਮਣੇ ਲੰਘਿਆ, ਉਹ ਅਸੀਂ ਸਾਰਿਆਂ ਨੇ ਵੇਖਿਆ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਜਥੇਦਾਰ ਨੂੰ ਅਰਦਾਸ ਦੇ ਵਿੱਚ ਹੀ ਸਾਰਾ ਕੁਝ ਕਹਿਣਾ ਪਿਆ। ਹੁਣ ਇਹ ਸਾਰੇ ਹਾਲਾਤ ਬਣੇ ਕਿਉਂ? ਉਹਦਾ ਸਿਰਫ ਇੱਕ ਹੀ ਕਾਰਨ ਨਿਕਲ ਕੇ ਸਾਹਮਣੇ ਆਉਂਦਾ ਸੀ ਕਿ ਕੋਈ ਤਰੀਕਾਕਾਰ ਨਹੀਂ ਹੈ ਜਥੇਦਾਰ ਸਾਹਿਬਾਨਾਂ ਦੀ ਸੇਵਾ ਮੁਕਤੀ ਦਾ ਅਤੇ ਨਿਯੁਕਤੀ ਦਾ। ਔਰ ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਇਹ ਪਹਿਲ ਕਦਮੀ ਕੀਤੀ ਸੀ। ਹਾਲਾਂਕਿ ਪਹਿਲਾਂ ਵੀ ਗੱਲਾਂ ਚੱਲੀਆਂ ਸੀ, ਪਰ ਅੱਜ ਦੇ ਦੌਰ 'ਚ ਪਹਿਲ ਕਦਮੀ ਕੀਤੀ ਕਿ ਉਹਨਾਂ ਨੇ ਕਿਹਾ ਸੀ ਕਿ ਬਹੁਤ ਜਲਦ ਵਿਧੀ ਵਿਧਾਨ ਬਣੇਗਾ। ਅੱਜ ਤੱਕ ਉਹਦੇ ਬਾਰੇ ਕੁਝ ਨਹੀਂ ਹੋਇਆ। ਇਹ ਕਿਹਾ ਗਿਆ ਸੀ ਕਿ ਜਦੋਂ ਸੁਝਾਅ ਆ ਜਾਣਗੇ, ਮਾਹਿਰਾਂ ਦੀ ਕਮੇਟੀ ਕਮੇਟੀ ਬਣਾਈ ਜਾਏਗੀ, ਉਹਦੇ ਉੱਤੇ ਕੰਮ ਹੋਏਗਾ। ਪਰ ਇੰਜ ਮਹਿਸੂਸ ਹੋ ਰਿਹਾ ਹੈ ਕਿ ਸ਼ਾਇਦ ਇੱਕ ਪਾਰਟੀਕੂਲਰ ਈਵੈਂਟ, ਇੱਕ ਪਾਰਟੀਕੂਲਰ ਡੇ ਜਿਹੜਾ ਉਹਨੂੰ ਲੰਘਾ ਲਿਆ ਗਿਆ ਆ, ਪਰ ਉਹ ਤੋਂ ਬਾਅਦ ਵੀ ਉਹਦੇ ਉੱਤੇ ਟੋਟਲ ਖਾਮੋਸ਼ੀ ਆ। ਸੋ ਅਸੀਂ ਇਹ ਚਾਹੁੰਦੇ ਹਾਂ ਕਿ ਇਹਦੇ ਉੱਤੇ ਜਿਹੜਾ ਆ ਉਹ ਅੱਗੇ ਕੰਮ ਹੋਣਾ ਚਾਹੀਦਾ ਹੈ, ਪ੍ਰੋਸੈਸ ਅੱਗੇ ਵਧਣਾ ਚਾਹੀਦਾ ਹੈ। ਉਹਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਹੈ ਕਿ ਇਹ ਤੋਂ ਪਹਿਲਾਂ ਕਿ ਅਗਾਂਹ ਫਿਰ ਦੀਵਾਲੀ ਆ ਜੇ ਅਤੇ ਉਦੋਂ ਫਿਰ ਜਥੇਦਾਰਾਂ ਦਾ ਰੌਲਾ ਪਵੇ, ਉਹ ਤੋਂ ਪਹਿਲਾਂ ਪਹਿਲਾਂ ਹੀ ਇਹ ਜਿਹੜਾ ਸਾਰਾ ਪ੍ਰੋਸੈਸ ਆ ਇਹਨੂੰ ਕੰਪਲੀਟ ਕਰਨਾ ਚਾਹੀਦਾ ਹੈ। ਕੰਪਲੀਟ ਕਹਿ ਰਿਹਾ ਮੈਂ, ਸ਼ੁਰੂਆਤ ਨਹੀਂ ਕਿ ਦੀਵਾਲੀ ਤੋਂ ਦੋ ਦਿਨ ਪਹਿਲਾਂ ਸ਼ੁਰੂਆਤ ਕਰ ਲਈ। ਹੁਣ ਸਮਾਂ ਆ, ਜਿੰਨੇ ਸੁਝਾਅ ਜਿੰਨੇ ਦੇਣੇ ਸੀ ਉਹ ਦੇ ਚੁੱਕਿਆ ਹੈ, ਜਿੰਨੇ ਆਏ ਨੇ ਉਹਨਾਂ ਨੂੰ ਵਿਚਾਰਿਆ ਜਾਵੇ, ਆਪਣੇ ਕੋਲੋਂ ਜਿਹੜੇ ਉਹਨਾਂ ਦੇ ਜਿਹੜੇ ਸੁਝਾਅ ਨੇ ਉਹਨਾਂ ਨੂੰ ਕੰਸੀਡਰ ਕੀਤਾ ਜਾਵੇ, ਜਿਹੜੀ ਵੀ ਕਮੇਟੀ ਬਣਾਉਣੀ ਆ ਬਣਾਈ ਜਾਵੇ ਔਰ ਉਹਨੂੰ ਇੱਕ ਟਾਈਮ ਬੰਦ ਕੀਤਾ ਜਾਵੇ ਕਿ ਇੰਨੇ ਸਮੇਂ ਦੇ ਵਿੱਚ ਵਿੱਚ ਵਿਧੀ ਵਿਧਾਨ ਤਿਆਰ ਹੋ ਜਾਵੇ ਔਰ ਤਿਆਰ ਹੋਣ ਤੋਂ ਬਾਅਦ ਇਮੀਡੀਏਟਲੀ ਲਾਗੂ ਵੀ ਹੋਵੇ। ਇਹ ਨਾ ਹੋਵੇ ਕਿ ਤਿਆਰ ਕਰਕੇ ਇੱਕ ਖਰੜਾ ਖਰੜਾ ਜਿਹੜਾ ਰੱਖ ਲਿਆ ਤੇ ਬਾਅਦ 'ਚ ਫਿਰ ਅਗਲੇ ਵੀਹ ਸਾਲ ਜਿਹੜਾ ਇੱਦਾਂ ਹੀ ਕੌਮ ਜਿਹੜੀ ਆ ਉਹ ਧੱਕੇ ਖਾਂਦੀ ਰਹੇ। ਤਿਆਰ ਹੋਵੇ, ਸਾਰਿਆਂ ਦੀ ਰਾਏ ਜਿੱਥੇ ਜਿੱਥੋਂ ਆਏ ਨੇ ਭੇਜਿਆ ਜਾਵੇ, ਜਿੱਥੇ ਮਤਲਬ ਜੋ ਵੀ ਪ੍ਰੋਸੈਸ ਆ ਸਾਰਾ ਉਹ ਸਮਾਂ ਰਹਿੰਦਿਆਂ ਜਿਹੜਾ ਆ ਉਹ ਕੰਪਲੀਟ ਕੀਤਾ ਜਾਵੇ, ਤਾਂ ਕਿ ਜਿਹੜਾ ਇਹ ਜਥੇਦਾਰ ਸਾਹਿਬਾਨਾਂ ਵਾਲਾ ਰੌਲਾ ਆ ਇਹ ਖਤਮ ਹੋਵੇ। ਕਿਉਂਕਿ ਇਹਦੇ ਨਾਲ ਇਕੱਲਾ ਇਹ ਨਹੀਂ ਆ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸ਼ਾਖ ਨੂੰ ਢਾਹ ਲੱਗਦੀ, ਜਿਸ ਤਰੀਕੇ ਦੇ ਨਾਲ ਜਥੇਦਾਰ ਸਾਹਿਬਾਨਾਂ ਦੀ ਪੋਸਟ ਨੂੰ ਔਰ ਅਕਾਲ ਤਖਤ ਸਾਹਿਬ ਨੂੰ ਢਾਹ ਲੱਗ ਰਹੀ ਆ, ਇੱਕ ਸਿਧਾਂਤ ਨੂੰ ਔਰ ਇੱਕ ਜਗ੍ਹਾ ਨੂੰ ਔਰ ਇੱਕ ਤਖਤ ਨੂੰ ਢਾਹ ਲੱਗ ਰਹੀ ਆ, ਉਹਨੂੰ ਕੰਸੀਡਰ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਸਮਾਂ ਰਹਿੰਦੇ ਇਹ ਪ੍ਰੋਸੈਸ ਜਿਹੜਾ ਪੂਰਾ ਹੋ ਜਾਣਾ ਚਾਹੀਦਾ। ਔਰ ਇਹਦੇ ਨਾਲ ਹੀ ਇਕੱਲਾ ਇਹ ਮਿੱਥ ਲੈਣਾ ਕਿ ਦਮਦਮੀ ਟਕਸਾਲ ਨੂੰ ਜਾਂ ਕੁਝ ਨਿਹੰਗ ਸਿੰਘ ਜਥੇਬੰਦੀਆਂ ਨੂੰ ਜਥੇਦਾਰ ਪ੍ਰਵਾਨ ਨਹੀਂ ਆ, ਇਹ ਵੀ ਇੱਕ ਇਲਿਊਜ਼ਨ ਆ, ਇੱਕ ਭਰਮ ਆ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਪਹਿਲੇ ਦਿਨੋਂ ਹੀ ਇਹ ਗੱਲ ਕਹਿ ਦਿੱਤੀ ਗਈ ਸੀ ਸਾਰੀਆਂ ਜਥੇਬੰਦੀਆਂ ਵੱਲੋਂ ਕਿ ਇਹ ਜਥੇਦਾਰ ਇਸ ਤਰੀਕੇ ਨਾਲ ਪ੍ਰਵਾਨ ਨਹੀਂ ਹੋਣੇ। ਉਹਦੇ ਬਾਵਜੂਦ ਜਿੰਨਾ ਪ੍ਰੋਸੈਸ ਅਸੀਂ ਵੇਖਦੇ ਹਾਂ ਕਿ ਉਹ ਇੰਜ ਮਹਿਸੂਸ ਹੋ ਰਿਹਾ ਜਿਵੇਂ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੇ ਟਕਸਾਲ ਦੀ ਆਪਸੀ ਟਸਲ ਹੋਵੇ, ਵੀ ਇੰਜ ਪ੍ਰੈਜ਼ੈਂਟ ਕੀਤਾ ਜਾ ਰਿਹਾ। ਮੈਂ ਜੇ ਝੂਠ ਨਾ ਕਹਾਂ ਤੇ ਪ੍ਰੈਜ਼ੈਂਟ ਸਹੀ ਸ਼ਬਦ ਹੋਏਗਾ ਵੀ ਦੁਨੀਆ ਨੂੰ ਇੰਜ ਵਿਖਾਲਿਆ ਜਾ ਰਿਹਾ ਵੀ ਸਿਰਫ ਦਮਦਮੀ ਟਕਸਾਲ ਦੇ ਮੁਖੀ ਨੂੰ ਇਹ ਪ੍ਰਵਾਨ ਨਹੀਂਗਾ ਤੇ ਦੂਸਰੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਤੇ ਇਸ ਕਰਕੇ ਉਹਨਾਂ ਦੋਵਾਂ ਦੀ ਸ਼ਾਇਦ ਇਹ ਆਪਸੀ ਲੜਾਈ ਆ, ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਿਰਫ ਦਮਦਮੀ ਟਕਸਾਲ ਨੂੰ ਹੀ ਅਪੀਜ਼ ਕਰਨ ਦੇ ਵਿੱਚ ਲੱਗੀ ਹੋਈ ਆ, ਉਹਨਾਂ ਨੂੰ ਮਨਾਉਣ ਦੇ ਵਿੱਚ ਲੱਗੀ ਹੋਈ ਆ। ਇਹ ਗੱਲ ਠੀਕ ਨਹੀਂ। ਠੀਕ ਤੋਂ ਮੇਰਾ ਕਹਿਣ ਦਾ ਮਤਲਬ ਇਹ ਨਹੀਂ ਵੀ ਉਹਨਾਂ ਨੂੰ ਅਪੀਜ਼ ਨਹੀਂ ਕਰਨਾ ਚਾਹੀਦਾ। ਠੀਕ ਤੋਂ ਕਹਿਣ ਦਾ ਮਤਲਬ ਇਹ ਆ ਕਿ ਜੇ ਬਾਕੀ ਜਥੇਬੰਦੀਆਂ ਨੇ, ਬਾਕੀ ਕੌਮ ਨੇ ਦਿਨ ਤਿਉਹਾਰ ਵਾਲੇ ਦਿਨ ਬਿਲਕੁਲ ਤਖਤ ਦੇ ਸਾਹਮਣੇ ਜਾ ਕੇ ਚੌਂਕੜੀਆਂ ਨਹੀਂ ਮਾਰੀਆਂ, ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਬਾਕੀ ਕੌਮ ਖੁਸ਼ ਹੈ। ਸੋ ਸ਼੍ਰੋਮਣੀ ਕਮੇਟੀ ਨੂੰ ਇਹ ਚਾਹੀਦਾ ਹੈ ਕਿ ਕੋਈ ਵੀ ਐਸਾ ਦਿਨ ਨਾ ਆਵੇ ਜਿੱਦਣ ਉੱਦਾਂ ਦੇ ਹਾਲਾਤ ਬਣਨ ਜਿੱਦਾਂ ਦੇ ਛੇ ਜੂਨ ਨੂੰ ਬਣੇ ਨੇ। ਅਸੀਂ ਇੱਦਾਂ ਦੇ ਹਾਲਾਤ ਨਹੀਂ ਬਣਾਉਣਾ ਚਾਹੁੰਦੇ, ਇਸ ਕਰਕੇ ਦਿਨ ਤਿਉਹਾਰ ਦੇ ਉੱਤੇ ਜਾਂ ਕੋਈ ਦਿਨ ਜਿਹੜਾ ਆਉਂਦਾ ਉੱਤੇ ਅਸੀਂ ਖਾਮੋਸ਼ ਰਹਿੰਦੇ ਹਾਂ। ਔਰ ਉਦੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਜੇ ਸਾਡੀ ਖਾਮੋਸ਼ੀ ਉਸ ਦਿਨ ਦੇ ਉੱਤੇ ਲੈ ਕੇ ਆ, ਇਹਦਾ ਮਤਲਬ ਇਹ ਨਹੀਂ ਹੈ ਵੀ ਜਥੇਦਾਰ ਪ੍ਰਵਾਨ ਨੇ। ਸੋ ਹੁਣ ਵੀ ਜਿਹੜੀ ਇਹ ਸਾਰਾ ਜਿਹੜਾ ਪ੍ਰੋਸੈਸ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸਮਾਂ ਰਹਿੰਦੇ ਪੂਰਾ ਕਰਨਾ ਚਾਹੀਦਾ, ਤਾਂ ਕਿ ਇਹ ਜਥੇਦਾਰ ਸਾਹਿਬਾਨਾਂ ਵਾਲਾ ਜਿਹੜਾ ਇਸ਼ੂ ਆ ਇਹ ਇੱਕ ਵਾਰੀ ਕਿਸੇ ਤਨ ਪਤਨ ਲੱਗ ਸਕੇ, ਤਾਂ ਕਿ ਜਿਹੜੀਆਂ ਵਾਰ-ਵਾਰ ਪੋਜੀਸ਼ਨ ਦੇ ਉੱਤੇ, ਤਖਤ ਦੇ ਉੱਤੇ ਉਂਗਲਾਂ ਉੱਠਦੀਆਂ ਨੇ ਉਹ ਖਤਮ ਹੋ ਜਾਣ। ਦੂਸਰਾ, ਅੱਜ ਦੇ ਦਿਨ ਉੱਨੀ ਜੂਨ ਨੂੰ ਅੰਮ੍ਰਿਤਸਰ ਸਟੈਂਡਰਡ ਟਾਈਮ ਦੇ ਮੁਤਾਬਕ, ਪੰਜਾਬ ਦੇ ਟਾਈਮ ਦੇ ਮੁਤਾਬਕ ਉੱਨੀ ਜੂਨ ਨੂੰ ਤੇ ਕੈਨੇਡਾ ਦੇ ਟਾਈਮ ਦੇ ਅਨੁਸਾਰ ਅਠਾਰਾਂ ਤਰੀਕ ਨੂੰ ਸ਼ਾਮ ਨੂੰ ਉੱਥੇ ਕੈਨੇਡਾ ਦੀ ਧਰਤੀ ਦੇ ਉੱਤੇ ਖਾਲਿਸਤਾਨੀ ਐਕਟਿਵਿਸਟ ਔਰ ਗੁਰੂ ਨਾਨਕ ਸਿੱਖ ਗੁਰਦੁਆਰਾ ਡੈਲਟਾ ਸਰੀ ਦੇ ਮੁੱਖ ਸੇਵਾਦਾਰ ਭਾਈ ਹਰਦੀਪ ਸਿੰਘ ਨਿੱਝਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ ਸੀ। ਅੱਜ ਉਹਨਾਂ ਦੀ ਸ਼ਹਾਦਤ ਦੀ ਸੈਕਿੰਡ ਐਨੀਵਰਸਰੀ ਆ। ਦੋ ਸਾਲਾਂ ਦੇ ਵਿੱਚ ਕੋਈ ਵੀ ਐਸਾ ਪੁਆਇੰਟ ਨਹੀਂ ਆਇਆ ਜਿੱਥੇ ਸਿੱਖ ਕੌਮ ਨੇ ਇਸ ਇੰਸੀਡੈਂਟ ਨੂੰ ਵਿਸਾਰਿਆ ਹੋਵੇ, ਭੁੱਲਿਆ ਹੋਵੇ। ਔਰ ਇਕੱਲਾ ਸਿੱਖ ਕੌਮ ਨੇ ਨਹੀਂ, ਪੂਰਾ ਇੰਟਰਨੈਸ਼ਨਲ ਲੈਵਲ ਦੇ ਉੱਤੇ ਜਿਹੜੀਆਂ ਵਰਲਡ ਪਾਵਰਸ ਨੇ, ਉਹਨਾਂ ਦੇ ਡਿਸਕਸ਼ਨ ਟੇਬਲ ਦੇ ਉੱਤੇ ਭਾਈ ਹਰਦੀਪ ਸਿੰਘ ਨਿੱਝਰ ਤੇ ਖਾਲਿਸਤਾਨ, ਇਹ ਦੋ ਸ਼ਬਦ ਪਿਛਲੇ ਦੋ ਸਾਲਾਂ ਦੇ ਉੱਤੋਂ ਉਹਨਾਂ ਦੀਆਂ ਫਾਈਲਾਂ ਦੇ ਵਿੱਚ, ਉਹਨਾਂ ਦੇ ਟੇਬਲਾਂ ਦੇ ਉੱਤੇ ਔਰ ਉਹਨਾਂ ਦੇ ਜ਼ਬਾਨਾਂ ਦੇ ਉੱਤੇ ਆ ਰਹੇ ਨੇ, ਡਿਸਕਸ ਹੋ ਰਹੇ ਨੇ। ਔਰ ਤਿੰਨ ਜੂਨ ਨੂੰ, ਸੌਰੀ, ਤਿੰਨ ਜੁਲਾਈ ਨੂੰ dal khalsa ਦੇ ਬਾਨੀ ਆਗੂ ਭਾਈ ਗਜਿੰਦਰ ਸਿੰਘ ਇਸ ਸੰਸਾਰ ਤੋਂ ਪਿਛਲੇ ਸਾਲ ਸਰੀਰਕ ਰੂਪ ਦੇ ਵਿੱਚ ਸਾਨੂੰ ਵਿਛੋੜਾ ਦੇ ਕੇ ਚਲੇ ਗਏ, ਆਪਣੀ ਸੰਸਾਰਕ ਯਾਤਰਾ ਪੂਰੀ ਕਰਕੇ। ਬਹੁਤ ਸਾਰੀ ਦੁਨੀਆ ਨੂੰ ਪਤਾ ਵੀ ਆ ਔਰ ਕਈਆਂ ਨੂੰ ਇਸ ਗੱਲ ਦਾ ਇਲਮ ਨਹੀਂ ਆ ਕਿ ਭਾਈ ਹਰਦੀਪ ਸਿੰਘ ਨਿੱਝਰ ਤੇ ਭਾਈ ਗਜਿੰਦਰ ਸਿੰਘ, ਇਹਨਾਂ ਦੇ ਵਿੱਚ ਇਕੱਲਾ ਪੰਥਕ ਹੀ ਨਹੀਂ, ਜਿਸ ਤਰੀਕੇ ਦੇ ਨਾਲ ਇਹਨਾਂ ਦਾ ਮਿਲਣ ਵਰਤਨ ਹੀ ਇੱਕ ਇੱਕ ਤਰੀਕੇ ਦੇ ਨਾਲ ਬਜ਼ੁਰਗ ਤੇ ਨੌਜਵਾਨ ਵਾਂਗੂ, ਇੱਕ ਪਿਓ ਤੇ ਪੁੱਤਰ ਵਾਂਗੂ ਇਹ ਆਪਸ ਦੇ ਵਿੱਚ ਇੱਕ ਦੂਸਰੇ ਦੇ ਨਾਲ ਮਿਲਦੇ ਵਰਤਦੇ ਸੀ। ਜਿਹੜੇ ਭਾਈ ਹਰਦੀਪ ਸਿੰਘ ਨਿੱਝਰ ਦੇ ਸਾਥੀ ਸੀ, ਉਹ ਸਾਰੇ ਜਾਣਦੇ ਆ ਕਿ ਉਹ ਭਾਈ ਗਜਿੰਦਰ ਸਿੰਘ ਉਹਨਾਂ ਨੂੰ ਬਾਪੂ ਜੀ ਕਹਿ ਕੇ ਸੰਬੋਧਨ ਕਰਦੇ ਸੀ। ਸੋ ਉਹਨਾਂ ਦਾ ਰਿਸ਼ਤਾ ਪੰਥਕ ਤਾਂ ਹੈ ਹੀ ਹੈ, ਉਹਦੇ ਨਾਲ ਨਾਲ ਜਿਹੜਾ ਇੱਕ ਪੰਥਕ ਪਿੜ ਦੇ ਵਿੱਚ ਚੱਲਦਿਆਂ ਚੱਲਦਿਆਂ ਪਰਸਨਲ ਵੀ ਬਣ ਜਾਂਦਾ, ਉਹ ਵੀ ਸੀਗਾ। ਸੋ ਉਹਨਾਂ ਦੀ ਇੱਕ ਸਾਂਝ ਵੀ ਸੀ। ਸੋ ਉਸ ਸਾਂਝ ਨੂੰ ਮੁੱਖ ਰੱਖਦੇ ਹੋਏ, ਉਸ ਰਿਲੇਸ਼ਨ ਨੂੰ ਮੁੱਖ ਰੱਖਦੇ ਹੋਏ ਔਰ ਦੋਨਾਂ ਦੀ ਜੀਵਨ ਨੂੰ, ਸੰਘਰਸ਼ ਨੂੰ ਮੁੱਖ ਰੱਖਦੇ ਹੋਏ, ਕਿਉਂਕਿ ਭਾਈ ਗਜਿੰਦਰ ਸਿੰਘ ਨੇ ਆਪਣਾ ਪੂਰਾ ਜੀਵਨ ਸੰਘਰਸ਼ ਦੇ ਲੇਖੇ ਲਾਇਆ, ਵਿਚਾਰਧਾਰਕ ਰੂਪ ਦੇ ਵਿੱਚ ਵੀ ਉਹਨਾਂ ਨੇ ਪੈਰ ਪੈਰ ਦੇ ਉੱਤੇ ਕੌਮ ਦੀ ਅਗਵਾਈ ਕੀਤੀ। ਉੱਥੇ ਹੀ ਭਾਈ ਹਰਦੀਪ ਸਿੰਘ ਨਿੱਝਰ ਨੇ ਜਿਹੜਾ ਆ ਉਹ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਰਹਿ ਕੇ ਪੰਜਾਬ ਦੀ ਆਜ਼ਾਦੀ ਦੇ ਸੰਘਰਸ਼ ਨੂੰ ਅੱਗੇ ਲੈ ਕੇ ਜਾਣ ਦੇ ਲਈ ਸੰਘਰਸ਼ ਕੀਤਾ। ਉਹਨਾਂ ਦੋਨਾਂ ਦੇ ਸੰਘਰਸ਼ ਨੂੰ ਅਹਿਮੀਅਤ ਦਿੰਦੇ ਹੋਏ, ਉਹਨਾਂ ਨੂੰ ਸ਼ਰਧਾਂਜਲੀ ਦਿੰਦੇ ਹੋਏ, dal khalsa ਵੱਲੋਂ ਸਾਂਝੇ ਤੌਰ ਦੇ ਉੱਤੇ ਦੋਵਾਂ ਹੀ ਸ਼ਖਸੀਅਤਾਂ ਦੇ ਅਖੰਡ ਪਾਠ ਸਾਹਿਬ ਦੇ ਭੋਗ ਦਰਬਾਰ ਸਾਹਿਬ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਗੁਰਦੁਆਰਾ ਬਾਈ ਭਾਈ ਬਾਬਾ ਗੁਰਬਖਸ਼ ਸਿੰਘ ਜੀ ਸ਼ਹੀਦ, ਉਹਨਾਂ ਦੇ ਸਥਾਨ ਦੇ ਉੱਤੇ ਪਾਏ ਜਾਣਗੇ। ਤਿੰਨ ਜੁਲਾਈ ਨੂੰ ਜਿੱਦਣ ਭਾਜੀ ਸੰਸਾਰਕ ਯਾਤਰਾ ਪੂਰੀ ਕਰਕੇ ਗਏ ਸੀ, ਉਸ ਦਿਨ ਭੋਗ ਆਰੰਭ ਹੋਣਗੇ ਔਰ ਪੰਜ ਜੁਲਾਈ ਨੂੰ ਸਵੇਰੇ ਅੱਠ ਵਜੇ ਦੋਨਾਂ ਦੀ ਸੰਘਰਸ਼ ਨੂੰ ਨਤਮਸਤਕ ਹੁੰਦੇ ਹੋਏ, ਉਹਨਾਂ ਨੂੰ ਯਾਦ ਕਰਦੇ ਹੋਏ, ਉਹਨਾਂ ਨੂੰ ਸ਼ਰਧਾਂਜਲੀ ਭੇਟ ਕਰਦੇ ਹੋਏ ਪੰਜ ਤਰੀਕ ਨੂੰ ਅਕਾਲ ਤਖਤ ਸਾਹਿਬ ਦੇ ਨਾਲ ਸੰਬੰਧਿਤ ਗੁਰਦੁਆਰਾ ਸ਼ਹੀਦ ਬਾਬਾ ਗੁਰਬਖਸ਼ ਸਿੰਘ ਜੀ, ਉਹਨਾਂ ਦੇ ਸਥਾਨ ਦੇ ਉੱਤੇ ਭੋਗ ਪਾਏ ਜਾਣਗੇ। ਸੋ ਜਿੱਥੇ ਅਸੀਂ ਆਪਣੀ ਪੰਜਾਬ ਵਸਦੀ ਕੌਮ ਨੂੰ ਅਪੀਲ ਕਰਦੇ ਹਾਂ ਕਿ ਉਹ ਇਸ ਭੋਗ ਦੇ ਸ਼ਾਮਲ ਹੋਣ। ਉੱਥੇ ਹੀ ਨਾਲ ਦੀ ਨਾਲ ਇਹ ਵੀ ਜਾਣਕਾਰੀ ਮੈਂ ਸਾਂਝੀ ਕਰਨੀ ਚਾਹੁੰਦਾ ਕਿ ਇਹਨਾਂ ਦੋਨਾਂ ਦੇ ਭੋਗ ਜਿਹੜੇ ਆ ਉਹ ਜਰਮਨ ਵੀ ਪੈਣਗੇ, ਇੰਗਲੈਂਡ ਵੀ ਪੈਣਗੇ ਔਰ ਕੈਨੇਡਾ ਦੇ ਵਿੱਚ ਵੀ ਅਲੱਗ-ਅਲੱਗ ਗੁਰੂ ਘਰਾਂ ਦੇ ਵਿੱਚ ਜਿਹੜੇ ਆ ਇਸੇ ਤਰੀਕ ਨੂੰ ਪੰਜ ਤੇ ਛੇ ਤਰੀਕ ਨੂੰ ਜਿਹੜੇ ਆ ਉਹ ਕਾਫੀ ਥਾਵਾਂ ਦੇ ਉੱਤੇ ਉਲੀਕ ਦਿੱਤੇ ਗਏ ਆ। ਸੋ ਪੂਰੀ ਦੁਨੀਆ ਦੇ ਵਿੱਚ ਇਹਨਾਂ ਨੂੰ ਪੰਜ ਤੇ ਛੇ ਤਰੀਕ ਨੂੰ ਅਲੱਗ-ਅਲੱਗ ਗੁਰਦੁਆਰੇ, ਅਲੱਗ-ਅਲੱਗ ਜਗ੍ਹਾ ਦੇ ਉੱਤੇ ਦੁਨੀਆ ਦੇ ਵਿੱਚ ਯਾਦ ਕੀਤਾ ਜਾਣਾ ਹੈ। ਔਰ ਜਿੱਦਣ ਇਹ ਯਾਦ ਹੋਣਗੇ, ਉਹਦੇ ਨਾਲ ਦੀ ਨਾਲ ਹੀ ਭਾਈ ਹਰਦੀਪ ਸਿੰਘ ਨਿੱਝਰ ਦਾ ਕੇਸ ਜਿਹੜਾ ਆ ਉਹ ਖਾਸ ਤੌਰ ਦੇ ਉੱਤੇ ਫੇਰ ਦੁਬਾਰਾ ਯਾਦ ਕੀਤਾ ਜਾਏਗਾ।